ਜਿਹੜੀਆਂ ਮੱਝਾਂ ਵੀਰੇ ਕਟਰੂ ਸਿੱਟ ਜਾਂਦੇ ਨੇ ਮਹੀਨਾ ਪਹਿਲਾਂ, ਡੇਢ ਮਹੀਨਾ ਹਨਾ, ਵੀਹ ਦਿਨ ਪਹਿਲਾਂ, ਉਹਨਾਂ ਵਾਸਤੇ ਮੈਂ ਜਿਹੜੀ ਦੋ ਮੱਝਾਂ ਤੀਆਂ ਗੀਆਂ, ਉਹਨਾਂ ਕਟਰੂ ਸਿੱਟਣ ਦੀ ਤਿਆਰੀ 'ਚ ਤੀਆਂ, ਤੇ ਉਹਨਾਂ ਵਾਸਤੇ ਮੈਂ ਜਿਹੜੀ ਦਵਾਈ ਤਿਆਰ ਕਰ ਰਿਹਾ ਦੇਸੀ ਕੀ ਆ, ਮੈਂ ਤੁਹਾਨੂੰ ਦੱਸਣਾ ਅੱਗੇ ਜਾ ਕੇ। ਆਹ ਦੇਖ ਸਕਦੇ ਹੋ ਵੀਰੇ, ਸਭ ਤੋਂ ਪਹਿਲਾਂ ਤਾਂ ਮੈਂ ਬੇਸਣ ਹੋਣਾ ਜਿਹੜਾ ਆਪਣਾ ਬੇਸਣ ਲਿੱਤਾ ਗਾ, ਤੁਹਾਡੇ ਸਾਹਮਣੇ ਹੀ ਪਾ ਰਿਹਾ ਗਾ ਚੀਜ਼, ਕਿਉਂਕਿ ਵੀਰੇ ਆਪਾਂ ਗੌਰ ਨਹੀਂ ਕਰਦੇ। ਜਿਹੜੀਆਂ ਮੱਝਾਂ ਦੀ ਨਿਸ਼ਾਨੀ ਕੀਤੀ ਗਈ, ਜਿਹੜੀ ਮੇਰੀ ਮੱਝ ਤੀ ਇੱਕ, ਉਹ ਲਿੱਸੀ ਹੋਣ ਲੱਗ ਗਈ ਥੋੜ੍ਹੀ ਥੋੜ੍ਹੀ ਤੇ ਨਾਲ ਪੁੜੇ ਤੋੜਨ ਲੱਗ ਗਈ ਸੀਗੀ ਉਹ। ਪੁੜੇ ਤੋੜਨ ਤੋਂ ਪਤਾ ਜੋ ਲੱਗਿਆ ਵੀ ਯਾਰ ਵੀ ਪੁੜੇ ਵੀ ਸੂਣ 'ਚ ਇਹਦੇ ਦੋ ਢਾਈ ਮਹੀਨੇ ਪਏ ਨੇ ਹਾਲੇ ਤੇ, ਵੀ ਪੁੜੇ ਪਹਿਲੀ ਕਿਉਂ ਤੋੜਨ ਲੱਗ ਗਈ। ਜਦੋਂ ਮੈਂ ਡਾਕਟਰ ਤੋਂ ਚੈੱਕ ਕਰਵਾਈ, ਡਾਕਟਰ ਕਹਿੰਦਾ ਵੀਰੇ ਇਹਦੀ ਜਿਹੜੀ ਬੱਚੇ ਦਾ ਇੰਨਾ ਮੂੰਹ ਆ, ਇੱਕ ਉਂਗਲ ਤੋਂ ਵੱਧ ਖੁੱਲ੍ਹ ਚੁੱਕਿਆ, ਕਹਿੰਦਾ ਇਹ ਵੀ ਚੌਵੀ ਘੰਟਿਆਂ ਦੇ ਵਿੱਚ ਵਿੱਚ ਬੱਚੇ ਨੂੰ ਜਨਮ ਦੇ ਦੂਗੀ, ਇਹ ਬੱਚਾ ਸਿੱਟ ਦੂਗੀ। ਤੇ ਉਸ ਤੋਂ ਬਾਅਦ ਫਿਰ ਮੈਂ ਉਹ ਤੋਂ ਜਿਹੜੀ ਆ ਪੁੜੀ ਮੈਂ ਪਾ ਰਿਹਾ ਗਾ ਨਾ, ਇਹ ਦਵਾਈ ਆ, ਤੇ ਉਹਨੇ ਫਿਰ ਪੁੜੀ ਲਿਖ ਕੇ ਦਿੱਤੀ। ਫਿਰ ਜਿਹੜੀ ਪੁੜੀ ਆ ਬੇਸਣ, ਇੱਕ ਪੁੜੀ ਆ, ਇੱਕ ਬੇਸਣ ਪਾ ਪਾਇਆ ਪਾਇਆ ਜਾਂਦਾ। ਫਿਰ ਉਸ ਤੋਂ ਬਾਅਦ ਜਿਹੜਾ ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਹੈ ਨਾ, ਤੇ ਫਿਰ ਉਸ ਤੋਂ ਬਾਅਦ ਜਿਹੜਾ ਤੇਲ ਪਾਇਆ ਜਾਂਦਾ ਗਾ ਪਾਈਆ ਗਲਾਸ ਭਰ ਕੇ, ਆਮ ਛੋਟਾ ਜਿਹੜਾ ਛੋਟਾ ਗਲਾਸ ਹੁੰਦਾ ਭਰ ਕੇ। ਡਾਕਟਰ ਕਹਿੰਦਾ ਵੀ ਜੇ ਚੌਵੀ ਘੰਟੇ ਤੇਰੀ ਮੱਝ ਕੱਟ ਗਈ ਠੀਕ ਆ, ਨਹੀਂ ਕਹਿੰਦਾ ਕਟਰੂ ਸਿੱਟ ਜੂ। ਉਹੀ ਗੱਲ ਹੋਈ ਵੀਰੇ, ਮੈਂ ਚੌਵੀ 'ਤੇ ਦਵਾਈ ਦਿੱਤੀ, ਟੀਕੇ ਵੀ ਲਾਏ ਉਹਨੇ, ਇੱਕ ਕੇਰਾ ਟੀਕੇ ਲਾ ਕੇ ਗਿਆ, ਤੇ ਉਹ ਹੁਣ ਮੱਝ ਬਿਲਕੁਲ ਠੀਕ ਆਪਣੀ। ਕਟਰੂ ਦੋਨਾਂ ਨੇ ਕਟਰੂ ਨਹੀਂ ਸਿੱਟਿਆ। ਦੂਜੀ ਦਾ ਵੀ ਜਿਹੜਾ ਬੱਚੇ ਦਾ ਇੰਨਾ ਮੂੰਹ 'ਤੇ ਉਹ ਖੁੱਲ੍ਹ ਖੁੱਲ੍ਹ ਚੁੱਕਿਆ ਥੋੜ੍ਹਾ ਜਿਹਾ, ਤੇ ਉਹ ਕਿਉਂ ਤਾਰਾਂ ਜਿਹੀਆਂ ਵਾਂਗੂ ਦੇਣ ਲੱਗ ਗਈ ਸੀ, ਕਿਉਂ? ਕਿਉਂਕਿ ਬੱਚੇ ਦਾ ਇੰਨਾ ਮੂੰਹ ਖੁੱਲ੍ਹ ਗਿਆ ਸੀਗਾ। ਗਲਤੀ ਕਿੱਥੇ ਆ ਵੀ? ਗਲਤੀ ਉਹ ਆਪਣੀ ਆ, ਜਦੋਂ ਆਪਣੀ ਕੋਈ ਮੱਝ ਕੋਈ ਕੱਟੂ ਸਿੱਟਣ ਤੋਂ ਪਹਿਲਾਂ ਨਾ ਕੋਈ ਚੀਜ਼ ਤਾਂ ਆਪਣੇ ਅੱਖਾਂ ਸਾਹਮਣੇ ਕਰੂਗੀ ਕਰੂਗੀ ਉਹ। ਹੁਣ ਜੇ ਮੱਝ ਮੇਰੀ ਲਿੱਸੀ ਹੋ ਗਈ ਸੀਗੀ, ਪੁੜੇ ਤੋੜਨ ਲੱਗ ਗਈ ਤੀ, ਜੇ ਮੈਂ ਸਮਝ ਲਓ ਵੀ ਉਹ ਊਈਂ ਲਿੱਸੀ ਹੁੰਦੀ ਆ ਹੈ ਨਾ, ਵੀ ਚੱਲ ਜਾਂ ਊਂ ਕੀ ਤੂੰ ਤਾਰਾਂ ਦੇ ਦੇ ਰਹੀ ਆ। ਜਦੋਂ ਮੱਝ ਮੈਂ ਤਾਰਾਂ ਜੀ ਗੌ ਅਣਗੌਲੀ ਕਰ ਦਿੰਦਾ ਵੀ ਹਾਂ ਜਾਂ ਤਾਰਾਂ ਊਈਂ ਨੇਗੀਆਂ, ਉਹ ਮੇਰੀ ਵੱਡੀ ਗਲਤੀ ਤੀ। ਜਦੋਂ ਤਾਰਾਂ ਦੇਣ ਲੱਗੀ ਯਾਰ ਮਹਾਂ ਯਾਰ ਸਾਢੇ ਪੰਜ ਮਹੀਨੇ ਦੀ ਗੱਭਣ ਵੀ ਇਹ ਤਾਰਾਂ ਕਿਉਂ ਦੁਬਾਰੋਂ ਫੇਰ ਦਿਖਾਈ ਦੇ ਰਹੀ ਹੈਗੀ ਇਹ। ਜੋ ਦੋਨੇ ਮੱਝਾਂ ਚੈੱਕ ਕਰਵਾਈਆਂ ਵੀਰੇ, ਦੋਨੇ ਕਟਰੂ ਸਿੱਟਣ ਦੀ ਤਿਆਰੀ 'ਚ ਤੀਆਂ। ਹੁਣ ਆਹ ਦਵਾਈ ਆ, ਦੇਖੀਏ ਦੇਖਿਓ ਸਾਹਮਣੇ ਸਾਹਮਣੇ ਆ, ਇੱਕ ਆਹ ਮੱਝ ਆ ਜਿਹੜੀ ਆਹ ਸੱਜੀ ਸਾਈਡ ਆ ਗਈ, ਆਹ ਦੇਖੀ ਜਿਹਨੂੰ ਪਾਈ ਆ, ਹੁਣ ਦੇਖੋ ਐਂ ਬਿਲਕੁਲ ਐਂ ਚੱਟ ਜੂ ਇਹਨੂੰ। ਇਹ ਸਾਢੇ ਪੰਜ ਮਹੀਨਿਆਂ ਦੀ ਗੱਭਣ ਆ ਗਈ ਇਹ ਇਹ ਤਾਰ ਥੋੜ੍ਹੀ ਥੋੜ੍ਹੀ ਤਾਰਾਂ ਦੇਣ ਲੱਗ ਗਈ ਸੀ, ਜਿੱਥੋਂ ਪਤਾ ਲੱਗਿਆ ਗਿਆ ਵੀ ਇਹ ਕੱਟੂ ਸਿੱਟਣ ਦੀ ਤਿਆਰੀ 'ਚ ਹੈ। ਗਲਤੀਆਂ ਆਪਣੀਆਂ ਹੁੰਦੀਆਂ ਨੇ, ਵੀਡੀਓ ਸ਼ੇਅਰ ਜ਼ਰੂਰ ਕਰੋ ਬਈ। ਇੱਕ ਆਹ ਮੀਣੀ ਮੱਝ ਆ, ਇਹ ਅੱਠ ਮਹੀਨਿਆਂ ਦੀ ਆ ਗੱਭਣ, ਇਹ ਲਿੱਸੀ ਹੋਣ ਲੱਗ ਗਈ ਸੀ। ਲਿੱਸੀ ਹੋਣ ਤੋਂ ਬਾਅਦ ਇਹ ਥੋੜ੍ਹੇ ਥੋੜ੍ਹੇ ਪੁੜੇ ਵੀ ਤੋੜਨ ਲੱਗ ਗਈ ਸੀ ਮਗਰੋਂ।
ਵੀਡੀਓ ਸ਼ੇਅਰ ਜ਼ਰੂਰ ਕਰੋ ਬਈ, ਬਹੁਤ ਲੋਕਾਂ ਦਾ ਭਲਾ ਹੋ ਸਕਦਾਗਾ। ਵੀ ਤੁਸੀਂ ਗੌਰ ਕਰੋ ਤੇ ਗੌਰ ਕਰਨ ਦੇ ਨਾਲ ਹੀ ਵਧੀਆ ਡਾਕਟਰ ਆ ਜਿਹੜਾ ਵਧੀਆ ਸੀਨੀਅਰ, ਆਮ ਡਾਕਟਰ ਨੂੰ ਨਹੀਂ, ਜਿਹੜਾ ਝੋਲੇ ਚੱਕਾ ਉਹਨੂੰ ਨਹੀਂ, ਜਿਹੜਾ ਵਧੀਆ ਸੀਨੀਅਰ ਡਾਕਟਰ ਆ ਉਹਨੂੰ ਫੋਨ ਕਰਕੇ ਜਦੇ ਬੁਲਾਓ ਯਾਰ ਵੀ ਆਹ ਸਾਨੂੰ ਕੋਈ ਦਿੱਕਤ ਲੱਗ ਰਹੀ ਆ ਮੱਝ 'ਚ, ਵੀ ਇੰਨੇ ਚਿਰ ਦੀ ਗੱਭਣ ਆ ਨਾ, ਵੀ ਇਹਨੂੰ ਤੁਸੀਂ ਚੈੱਕ ਕਰੋ। ਫਿਰ ਦੇਖੋ ਜਿਹੜੀ ਮੱਝ ਆ ਬਿਲਕੁਲ ਸਹੀ ਰਹੂਗੀ। ਕਹਿਣ ਦਾ ਭਾਵ ਇਸ ਮੇਰੇ ਇਹੀ ਆ ਵੀਰੇ, ਜਦੋਂ ਕੋਈ ਤੁਹਾਨੂੰ ਸ਼ੱਕ ਲੱਗਦਾ ਹਨਾ, ਤੁਸੀਂ ਵਧੀਆ ਚੰਗੇ ਡਾਕਟਰ ਤੋਂ ਬੁਲਾ ਕੇ ਜਿਹੜੀ ਆਪਣੀ ਮੱਝ ਆ ਦਿਖਾਓ, ਨਹੀਂ ਥੋੜ੍ਹਾ ਐਂ ਸਮਝ ਲਓ ਵੀ ਤੁਹਾਡੇ ਸਾਲ ਭਰ ਜਿਹੜਾ ਜਿਹੜਾ ਸੂਆ ਮੱਝ ਦਾ ਖਰਾਬ ਹੋ ਜਾਊਗਾ। ਵਧੀਆ ਡਾਕਟਰ ਤੋਂ ਦਵਾਈ ਦਵਾ ਕੇ ਟਰੀਟਮੈਂਟ ਸ਼ੁਰੂ ਕਰੋ। ਜਿਹੜੇ ਕਟਰੂ ਛਿੱਟਦੀਆਂ ਨੇ ਵੀਰੇ, ਉਹ ਆਪਣੀ ਅਣਗਹਿਲੀਆਂ ਕਰਕੇ ਹੁੰਦਾ ਗਾ, ਕਿਉਂਕਿ ਆਪਾਂ ਘੋਲ ਕਰ ਦਿੰਦੇ ਹਾਂ। ਇਸ ਵਿੱਚ ਕਦੇ ਵੀ ਘੋਲ ਨਾ ਕਰੋ।